ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੁਰਾਣੀ ਪਿਪਲੀ, ਪਿਪਲੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਜਦੋਂ ਫਰੀਦਕੋਟ ਤੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਪਿਪਲੀ ਨਾਂ ਦਾ ਪਿੰਡ ਆਉਂਦਾ ਤੇ ਨਿਖੇੜਾ ਕਰਨਾ ਮੁਸ਼ਕਲ ਹੈ ਵੀ ਇਹ ਕਿਹੜਾ ਪਿੰਡ ਪੁਰਾਣੀ ਪਿਪਲੀ ਹੈ ਤੇ ਕਿਹੜਾ ਨਵੀਂ ਪਿਪਲੀ ਹੈ। ਮਤਲਬ ਇਹ ਪੱਖੀ ਕਲਾਂ ਵਾਲੇ ਪਾਸੇ ਦਾ ਪਿੰਡ ਹੈ। ਸੰਨ ਦੇ ਵਿੱਚ ਦੀ ਇੱਕ ਰੇਲਵੇ ਲਾਈਨ ਲੰਘਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਇਹਦੇ ਕੋਲ ਘਰੇ ਰੱਖੇ ਹੋਏ ਪਸ਼ੂ ਹੈ। ਅੱਜ ਦੀ ਵੀਡੀਓ ਚ ਇੱਕ ਇਹ ਝੋਟੀ ਬੜੀ ਸੋਹਣੀ ਝੋਟੀ ਹੈ ਦੋਸਤੋ, ਸਿੰਗਾਂ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ, ਥਣ ਹਵਾਨਾ ਵੀ ਚੰਗਾ ਤਿਆਰ ਕਰਦੀ ਆਉਂਦੀ ਹੈ। ਇਹ ਵਿਕਾਊ ਹੈ, ਇਹਦੇ ਬਾਰੇ ਗੱਲਬਾਤ ਮੇਨ ਰਹੂਗੀ। ਜਿਹਨੂੰ ਇਹ ਝੋਟੀ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਹੈ। ਆ ਕੇ ਦੇਖਣਾ, ਸਾਹਮਣੇ ਖੜਨਾ ਪਸ਼ੂ ਦੇ ਤੁਹਾਡਾ ਹੱਕ ਹੈ। ਕੋਈ ਵੀ ਵੀਡੀਓ ਚੈਨਲ ਦੇ ਉੱਤੇ ਮੈਂ ਭਾਵੇਂ ਪੋਸਟ ਕਰਦਾ ਦੋਸਤੋ, ਬੇਨਤੀ ਵਾਰ-ਵਾਰ ਇਹ ਕਰੀਦੀ ਹੈ ਵੀ ਆ ਕੇ ਪਸ਼ੂ ਦੇਖਿਆ ਕਰੋ, ਆਪਦੀ ਸਮਝ ਨਾਲ ਖਰੀਦ ਲਿਆ ਕਰੋ। ਜਦੋਂ ਖਰੀਦ ਕੇ ਕੇਰਾਂ ਆਪਦੇ ਵਹੀਕਲ ਤੇ ਚੜਾ ਲੈਂਦੇ ਹੋ, ਫਿਰ ਉਦੋਂ ਅੱਗੇ ਤੁਹਾਡੀ ਲੱਕ ਹੈ, ਤੁਹਾਡੀ ਕਿਸਮਤ ਹੈ, ਉਹ ਕੰਮ ਕਰਦੀ ਹੈ ਵੀ ਪਸ਼ੂ ਚੋਂ ਤੁਹਾਨੂੰ ਕਿੰਨਾ ਕੁ ਨਫਾ ਹੁੰਦਾ ਜਾਂ ਕੋਈ ਪਸ਼ੂ ਤੁਹਾਡੇ ਲਈ ਉਹ ਕਿੱਦਾਂ ਦਾ ਫਾਇਦੇਮੰਦ ਰਹਿੰਦਾ। ਸੋ ਇਸ ਝੋਟੀ ਬਾਰੇ ਆਪਾਂ ਜਾਣਕਾਰੀ ਲਵਾਂਗੇ, ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਆਪਾਂ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਿਓ ਆਪਣਾ।
ਨਾਮ ਆਪਣਾ ਜਗਸੀਰ ਸਿੰਘ ਜੀ।
ਜਗਸੀਰ ਬਾਈ, ਆਪਾਂ ਅੱਜ ਇੱਕ ਝੋਟੀ ਵਿਕਾਊ ਕੀਤੀ ਹੈ।
ਹਾਂਜੀ।
ਕਿੰਨਵਾਂ ਸੂਆ ਸੂ ਰਹੀ ਹੈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ। ਦੰਦੋਂ ਕਿਵੇਂ ਅੰਦਾਜ਼ਾ?
ਇਹ ਚਾਰ ਦੰਦ ਹੀ, ਪੂਰੇ ਨਹੀਂ ਕੀਤੇ ਚਾਰ ਹਜੇ।
ਠੀਕ ਹੈ, ਚੌਕ ਵਾਲੇ ਦੰਦ ਚੱਕ ਰਹੀ ਹੈ, ਹਜੇ ਪੂਰੇ ਨਹੀਂ ਕੀਤੇ।
ਹਾਂਜੀ।
ਦਿਨ ਅੰਦਾਜ਼ਾ ਕਿੰਨੇ ਲੈ ਜੂਗੀ?
ਦਿਨ ਇਹ ਦਸ ਮਹੀਨੇ ਸਾਡੇ ਮੁਤਾਬਕ ਪੂਰੇ ਆ ਜੀ।
ਦਸ ਮਹੀਨੇ ਪੂਰੇ ਹੋ ਗਏ ਆ,
ਹਾਂਜੀ ਹਾਂਜੀ, ਉੱਤੇ ਲੈ ਜਾਓ, ਕੋਈ ਪੰਜ ਲੈ ਜਾਏ, ਕੋਈ ਸੱਤ ਲੈ ਜਾਏ।
ਯਾਨੀ ਹਫਤਾ ਉੱਤੇ ਜੇ ਲੈ ਜਾ ਸਕਦੀ ਹੈ, ਬਾਕੀ ਦਸ ਮਹੀਨੇ ਦੇ ਕੰਪਲੀਟ ਹੋ ਗਏ।
ਹਾਂਜੀ ਹਾਂਜੀ।
ਸੀਮਨ ਕਿਹੜੇ ਦੀ ਹੈ ਆਪ?
ਸੀਮਨ ਹੈਗੀ ਇਹ ਸੁਲਤਾਨ ਦੀ, ਹਿਸਾਰ ਵਾਲੇ ਬੋਵਨ ਦੀ।
ਹਿਸਾਰ ਬੋਵਨ ਵਾਲੇ ਸੁਲਤਾਨ ਦੀ ਆਪ ਹੈ।
ਹਾਂਜੀ।
ਤੇ ਹੁਣ ਇਹਦੇ ਲੱਗਾ ਕਿਹੜਾ ਬਾਈ?
ਇਹਦੇ ਸ਼ੇਰੂ ਲੱਗਾ ਜੀ ਵੀਰਾਂ ਵਾਲੀ ਦਾ।
ਏ ਬੀ ਸੀ ਵਾਲਾ ਸ਼ੇਰੂ ਬੁੱਲ ਜਿਹੜਾ, ਉਹਦਾ ਸੀਮਨ ਲੱਗਾ।
ਹਾਂਜੀ, ਸਟਰਾ ਹੈਗਾ ਜੀ ਜੇ ਕੋਈ ਚਾਹਵੇ ਤਾਂ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਕਰਦੇ ਹੋ?
ਡਿਮਾਂਡ ਆ ਜੀ ਆਪਾਂ ਇੱਕ ਤੀਹ ਰੱਖਦੇ ਜੀ।
ਇੱਕ ਲੱਖ ਤੀਹ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਝੋਟੀ ਦੇਖੋ, ਇੱਕ ਲੱਖ ਤੇ ਤੀਹ ਹਜ਼ਾਰ ਡਿਮਾਂਡ ਹੈ। ਸਿੰਗਾਂ ਤੋਂ ਵੀ ਸੁਨੱਖੀ ਹੈ ਝੋਟੀ ਤੇ ਢਾਂਚਾ ਵੀ ਚੰਗਾ ਹੈ, ਕੱਦ ਸੋਹਣਾ ਹੈ, ਵੇਲ ਫੁੱਲ ਹੈ। ਇਹਨੂੰ ਤੋਰ ਕੇ ਬਾਈ ਖੋਲ ਕੇ ਆਪਾਂ ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਦਸ ਮਹੀਨੇ ਪੂਰੇ ਆ, ਹੋ ਸਕਦਾ ਵੀ ਹਫਤਾ ਉੱਤੇ ਲੈ ਜੇ ਤੇ ਹੋ ਸਕਦਾ ਦੋ ਦਿਨ ਉੱਤੇ ਲਵੇ, ਉਹ ਬਾਅਦ ਦੀ ਗੱਲ ਆ। ਕੇਰਾਂ ਤੁਸੀਂ ਦਸ ਮਹੀਨੇ ਪੂਰਿਆਂ ਦੇ ਹਿਸਾਬ ਤੇ ਝੋਟੀ ਦੀ ਜੱਜਮੈਂਟ ਕਰਿਓ। ਬੜਾ ਸੋਹਣਾ ਢਾਂਚਾ ਦੋਸਤੋ, ਜਿਹਨੂੰ ਜਚੇ ਉਹ ਕਾਲ ਕਰ ਲੂਗਾ। ਢਿੱਲ ਹਵਾਨੇ 'ਚ ਹਜੇ ਵੀ ਫੁੱਲ ਪਈ ਹੈ, ਆਸ ਹੈ ਵੀ ਬਹੁਤ ਸੋਹਣੀ ਬਣ ਜੂਗੀ। ਹੁਣ ਵੀ ਤਿਆਰੀ ਚੰਗੀ ਹੈ, ਕੋਈ ਆਏ ਨਹੀਂ ਹੈ ਵੀ ਕੋਈ ਬਹੁਤੀ ਘੱਟ ਤਿਆਰੀ ਹੈ।
ਮੁੱਢ ਚੋਂ ਪੂਛ ਬੜੀ ਬਰੀਕ ਹੈ, ਸੰਭੀ ਚੰਗੀ ਹੈ। ਜਦੋਂ ਦੁੱਧ ਤੇ ਆ ਜੂਗੀ ਤੇ ਹੱਡਾਂ ਪੈਰਾਂ ਦੀ ਸੋਹਣੀ ਨਿਖਰੂਗੀ। ਮਤਲਬ ਜਦੋਂ ਜੋ ਜਿਵੇਂ ਜਿਵੇਂ ਦੁੱਧ ਤੇ ਆਉਂਦਾ ਪਸ਼ੂ ਖੁਰਦਾ, ਉੱਤੋਂ ਉਹਦਾ ਮਾਸ ਜਿਹੜਾ ਉਹ ਫੈਟ ਨੂੰ ਉਹ ਯੂਜ਼ ਕਰਦਾ ਤਾਂ ਉਹਦੇ ਨਾਲ ਪਸ਼ੂ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ। ਸੋ ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ ਬਾਈ ਹੋਰਿਆਂ ਨੇ ਰੱਖਿਆ, ਮਾਣ ਤਾਨ ਥੋੜਾ ਬਹੁਤ ਕਰ ਦੇਣਗੇ। ਵੈਸੇ ਖਿੱਚ ਕੇ ਹੀ ਕੀਤਾ ਰੇਟ ਵੀ ਜਿਹੜਾ, ਉਹ ਕੋਈ ਬਹੁਤਾ ਵੱਡਾ ਫਰਕ ਵਾਲਾ ਰੇਟ ਨਹੀਂ ਰੱਖਿਆ। ਦੋਸਤੋ, ਇੱਕ ਵਾਰ ਇੱਥੇ ਖੜਦੀ ਦਾ ਹਵਾਨਾ ਦੇਖੋ, ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਦੇਖੋ। ਪਹਿਲਣ ਝੋਟੀ ਹੈ, ਚੰਗਾ ਰੋਖਾ ਹਵਾਨੇ ਦਾ। ਬਾਈ ਉਧਰ ਨੂੰ ਫੇਰ ਲੈ ਜਾਓ। ਸੋ ਫੇਰ ਇੱਕ ਗੇੜਾ ਕਢਾ ਦਿੰਨੇ ਆਪਾਂ। ਚੰਗੀ ਸੰਭਾਲੀ ਹੈ ਬਾਈ ਨੇ, ਸੋਹਣੀ ਝੋਟੀ, ਕਿਤੋਂ ਵੀ ਕਮੀ ਨਹੀਂ ਦਿਸਦੀ। ਸੀਲ ਸ਼ਰੀਫ ਵੀ ਹੈ, ਦੂਜੇ ਪਸ਼ੂ ਅਲੱਗ ਬੱਧੇ ਆ, ਜਿੱਧਰ ਨੂੰ ਬਾਈ ਤੋਰ ਲੈਂਦਾ ਮਗਰ ਮਗਰ ਕਰਮ ਵਾਲੀ ਤੁਰੀ ਜਾਂਦੀ ਹੈ। ਥੋੜਾ ਬਹੁਤਾ ਤਾਂ ਪਸ਼ੂ ਉੱਪਰੇ ਬੰਦੇ ਤੋਂ ਡਰਦਾ ਹੀ ਹੁੰਦਾ, ਪਰ ਇਦਾਂ ਦੇ ਹਾਲਾਤ ਨਹੀਂ ਵੀ ਇਹ ਵੀਡੀਓ ਹੀ ਨਾ ਬਣਾਵੇ ਤੇ ਜਾਂ ਢਾਂਚਾ ਨਾ ਇਹਦਾ ਤੁਹਾਨੂੰ ਸਮਝ ਆਵੇ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਬਾਈ ਕੋਲ ਵਿਕਰੀ ਵਾਲਾ ਸੀ, ਜਿਹੜੀ ਝੋਟੀ ਹੁਣ ਤੁਸੀਂ ਦੇਖ ਰਹੇ ਹੋ। ਸੋ ਪਸੰਦ ਆਵੇ ਤਾਂ ਕਰਿਓ ਸੰਪਰਕ ਬਾਈ ਦੇ ਨਾਲ। ਧੰਨਵਾਦ ਵੀਡੀਓ ਦੇਖਣ ਲਈ।